ਅੱਜ ਬੜੇ ਐਮ ਮੁੱਦੇ ਤੇ ਮੈਂ ਅੱਜ ਗੱਲ ਕਰਨ ਵਾਸਤੇ ਆਇਆ ਹਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਬਣੀ ਹੈ ਸਹੀ ਮੈਨੇ ਤੇ ਦਿੱਲੀ ਤੋਂ ਹਾਰਨ ਦੇ ਬਾਅਦ ਸਮੂਚੀ ਉਥੋਂ ਦੀ ਸਰਕਾਰ ਨੇ ਪੰਜਾਬ ਵਿੱਚ ਆ ਕੇ ਕਬਜ਼ਾ ਕਰ ਲਿਆ ਤੇ ਅਸਲੀ ਚੀਫ ਮਿਨਿਸਟਰ ਅਸਲੀ ਸਾਰਾ ਕੁਝ ਉਹਨਾਂ ਨੇ ਕੰਟਰੋਲ ਕਰ ਲਿਆ ਮੁਨੀਸ਼ ਸੋਡਿਆ ਤੇ ਜੈਨ ਜਿਹੜੇ ਮਿਨਿਸਟਰ ਸੀ ਜਿਹੜੇ ਉੱਥੇ ਜੇਲ੍ਹਾਂ 'ਚ ਸੀ ਕ腐ਸ਼ਨ ਦੇ ਕੇਸ ਸੀ ਉਹਨਾਂ ਨੂੰ ਪੰਜਾਬ ਸੰਭਾਲ ਤੱਕ ਡੀ ਫੈਕਟੋ ਕੇਜਰੀਵਾਲ ਦੇ ਹੁਕਮ ਹੁੰ ਚੱਲਣ ਲੱਗ ਗਿਆ ਜਿਹੜੀ ਅੱਜ ਮੈਂ ਗੱਲ ਕਰਨ ਲੱਗਾ ਆ ਗੱਲ ਹੈ ਕਿ ਇਹਨਾਂ ਨੇ ਕੇਜਰੀਵਾਲ ਤੇ ਸਸੋਡਿਆ ਤੇ ਜੈਨ ਤੇ ਇਹਨਾਂ ਦੀ ਟੀਮ ਨੇ ਫੈਸਲਾ ਕਰ ਲਿਆ ਕਿ ਸਾਡਾ 1.5 ਸਾਲ ਰਹਿ ਗਿਆ ਅਸੀਂ ਵੱਧ ਤੋਂ ਵੱਧ ਪੈਸਾ ਹੁਣ ਇੱਥੋਂ ਇਕੱਠਾ ਕਰੀਏ ਚੋਰ ਇਹਨਾਂ ਕੋਲੇ ਮਨ ਚਾਉਂਦਾ ਧਾਂਦਲੀਆਂ ਕਰਨ ਦੀ ਸਕੀਮਾਂ 24 ਘੰਟੇ ਬੰਦੀਆਂ ਹੁਣ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਵੱਡੀ ਧਾਂਦਲੀ ਜੇ ਕਰਨ ਲੱਗੇ ਹੈ ਤਾਂ ਸਕੀਮ ਬਣਾਈ ਹੈ ਕਿ ਜਿਹੜੀ ਜ਼ਮੀਨ ਲੁਧਿਆਣੇ ਦੇ ਨਾਲ तकरीबन 24000 ਏਕੜ ਜ਼ਮੀਨ ਨੂੰ ਐਕਵਾਇਰ ਕਰਨ ਦਾ ਪਲਾਨ ਬਣਾ ਲਿਆ ਪਲਾਨ ਕੀ ਹੈ ਆ ਇਹਨਾਂ ਨੇ ਇੰਟਰਨਲੀ ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸ ਦੇ ਦੱਸਿਆ ਇਹਨਾਂ ਨੇ ਕੀ ਕਰਨਾ ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕ acquisition ਦਾ ਨੋਟਿਸ ਦੇ ਦੇਣਾ ਐਕ acquisition ਦਾ ਨੋਟਿਸ ਦਾ ਮਤਲਬ ਹੈ ਕਿ ਉੱਥੇ ਰਜਿਸਟਰੀਆਂ ਬੰਦ ਹੋ ਜਾਣੀਆਂ ਕਿਸਾਨ ਜਾਂ ਵਪਾਰੀ ਜਿਹਦੀ ਵੀ ਕੋਈ ਜ਼ਮੀਨ ਹੈ ਜਿਹੜੇ ਕੋਈ ਇਨਵੈਸਟਮੈਂਟ ਵਾਸਤੇ ਲਿੱਤੀ ਹੈ ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕquisition ਹੋ ਜਾਊਗਾ ਫਿਰ ਇਹਨਾਂ ਨੇ ਪਲਾਨ ਕੀ ਕੀਤਾ ਐਕਵਾਇਰ ਇਹਨਾਂ ਨੇ ਕਰਨੀ ਨਹੀਂ ਇਹਨੇ ਪਲਾਨ ਕੀ ਕੀਤਾ ਇਹਨਾਂ ਨੇ ਜਿੰਨਾ ਜਿੰਨਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਅਪਰੋਚ ਕਰ ਲਿਆ ਜੀ ਤੁਸੀਂ ਬੈਕਡੇਟ ਤੇ ਉਹਨਾਂ ਤੋਂ ਐਪਲੀਕੇਸ਼ਨ ਲੈ ਰਿਆ ਸੀਐਲਯੂ ਵਾਸਤੇ ਕਿ ਸਾਡੀ ਮੇਰੇ ਕੋਲ 70 ਕਿੱਲੇ ਆ ਜੀ ਮੇਰੀ ਸੀਐਲਯੂ ਕਰਾ ਦਿਓ ਜਿਹਦੀ ਕਿ ਦੂਜੀ ਕੋਈ 100 ਕਿੱਲਾ ਹੈ ਕਿਸੇ ਦਾ 400 ਕਿੱਲਾ ਹੈ ਇਹਨਾਂ ਨੇ 1 ਕਰੋੜ ਰੁਪਿਆ ਕਿੱਲੇ ਦਾ ਰੇਟ ਰੱਖ ਲਿਆ ਜਿਹਦੇ 100 ਕਿੱਲਾ ਹੈ 100 ਕਰੋੜ ਰੁਪਿਆ ਦਿਓ ਤੇ ਤੁਸੋਂ ਸਾਸੀ ਤੁਹਾਨੂੰ ਲੈਂਡ ਇੱਕ ਜਿੰਝੋਂ ਕਢਦਾਂਗੇ ਠੀਕ ਕਹਿਣਗੇ ਕਿ ਜੀ ਅਸੀਂ ਇੱਥੇ ਡਿਵੈਲਪ ਕਰਨਾ ਸੀ ਕਿਉਂਕਿ ਆ ਲੋਕਾਂ ਨੇ ਪਹਿਲੇ ਹੀ ਸੀਐਲਓ ਹਸਤੇ ਅਪਲਾਈ ਕੀਤਾ ਤੇ ਐਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਐਗਜ਼ੈਮਟ ਕਰਨਾ ਏਮ ਪੈਸਾ ਲੈ ਕੇ 1 ਕਰੋੜ ਰੁਪਇਆ ਲੈ ਕੇ ਆਈ ਸਕੀਮ ਹੁਣਾਂ ਨੇ ਬਠਿੰਡੇ ਵੀ ਸ਼ੁਰੂ ਪਲਾਨ ਦੀ ਸ਼ੁਰੂ ਕਰਤੀ ਉੱਥੇ ਟੀਮਾਂ ਲਾਤੀਆਂ ਉੱਥੇ ਵੀ ਮਲਾਦਾ 10000 ਤਕਰੀਬਨ ਇਹਨਾਂ ਨੇ ਪੰਜਾਬ ਦੇ ਚਾਰੋਂ ਸ਼ਹਿਰਾਂ ਦੇ ਆਚਾਰੋ ਤਰਫ ਜਿੰਨੀ ਲੈਂਡ ਹੈ ਇੰਨਾ ਦਾ پلان ਹੈ ਕਿ ਸਾਰਿਆਂ ਤੇ ਐਕ acquisition ਨੋਟਿਸ ਬਣਾਏ ਜਾਣ ਉਹਦੇ ਬਾਅਦ ਬਿਲਡਰਾਂ ਤੋਂ ਕਿਸਾਨਾਂ ਤੋਂ ਵਪਾਰੀਆਂ ਤੋਂ ਕਰੋੜ ਕਰੋੜ ਕਿਉਂਗੇ ਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ 1.5 ਸਾਲ ਰਹੀ ਹੈ ਮੈਂ ਅੱਜ ਕਹਿਣਾ ਚਾਹਣਾ ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ ਲੋਕਾਂ ਨੇ ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ ਚ ਮੇਰੇ ਕੋਲ ਆਇਆ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ ਪੰਜਾਬ ਨੂੰ ਲੁੱਟਣ ਤੇ ਲੱਗਿਆ ਤੇ ਸਾਨੂੰ ਕਈ ਵਪਾਰੀਆਂ ਨੇ ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾ ਤੋਂ ਕਰੋੜ ਰੁਪਏ ਕਿਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਮੈਂ ਇੱਕ ਅਫਸਰ ਸੇ ਮਾਨੂੰ ਕਹਿਣਾ ਚਾਹਣਾ ਆ ਆਮ ਆਦਮੀ ਪਾਰਟੀ ਥੋਥੋਂ ਤਾਂਦ ਲੀਆਂ ਖਲਾਰੀ ਆ ਮੈਂ ਬੇਨਤੀ ਕਰਦਾ ਅਫਸਰ ਸਹਿਬਾਨ ਨੂੰ ਆਪਣੀ ਨੌਕਰੀ ਖਤਰੇ 'ਚ ਨਾ ਲੈ ਕੇ ਆਓ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ ਇਲਿਗਲ ਫੈਸਲੇ ਹੋਈ ਜਾਂਦੇ ਆ ਤੁਸੀਂ ਹਟਾਨ ਰਹਿ ਜਾਓਗੇ ਪੰਜਾਬ ਭਵਨ 'ਚ ਜਿਹੜਾ ਸਤਿੰਦਰ ਜੈਨ ਸਸੋੜੀਆ ਆਪ ਮੀਟਿੰਗ ਕਰਦੇ ਆ ਤੇ ਸਾਰੇ ਮਨਿਸਟਰ ਤੇ ਸੱਟਰੀ ਉੱਥੇ ਹੁੰਦੇ ਆ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਹੈ ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ ਓਥ ਆਫ ਸੀਕਰਸੀ ਹੁੰਦੀ ਹੈ ਹਰ ਮਨਿਸਟਰ ਦੀ ਓਥ ਆਫ ਸੀਕਰਸੀ ਹੈ ਜਦੋਂ ਆਪਾਂ ਸੌਂਖਾ ਨੇ ਆ ਜੇ ਮਨਿਸਟਰ ਤੋਂ ਨਹੀਂ ਗਵਰਨਰ ਤੋਂ ਓਥ ਆਫ ਸੀਕਰਸੀ ਲੈਣੇ ਦਾ ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਨਹੀਂ ਦੱਸਨੇ ਕਰਨ ਤੋਂ ਪਹਿਲੇ ਪਰ ਆ ਮੀਟਿੰਗਾਂ ਹੀ ਸੰਸਦਿਆ ਲੈ ਰਹੇ ਕਿਸ ਕਪੈਸਿਟੀ ਵਿੱਚ ਸੰਸਦਿਆ ਕਿਸ ਕਪੈਸਿਟੀ ਵਿੱਚ ਜੈਨ ਇਹਨਾਂ ਨੂੰ ਮੰਤਰੀਆਂ ਵਾਂਗੂ ਪੰਜ-ਪੰਜ ਮੰਤਰੀਆਂ ਵੰਡ ਦਿੱਤੀਆਂ ਇਹਨਾਂ ਨੂੰ ਘਰ ਦੇ ਦਿੱਤੇ ਆ ਸਾਰੀ ਸਮੁੱਚੀ ਸਰਕਾਰ ਦਿੱਲੀ ਦੀ ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ ਵਿਪਨ ਵਿਪਲ ਕੁਮਾਰ ਉਹ ਤਾਂ ਚੀਫ ਮਿਨਿਸਟਰ ਨੱਲਾਤਾ ਹੈ ਜੀ ਨੇ ਉੱਥੇ ਇੱਕ ਲੜਕੀ ਲੇਡੀ ਐਮਪੀ ਨਾਲ ਬੁਰਾ ਸਲੂਕ ਕੀਤਾ ਸੀ ਕੇਸ ਰਜਿਸਟਰ ਹੋਇਆ ਸੀ ਉਹਨੂੰ ਇੱਥੇ ਡਵਾਈਸ ਲਾਤਾ ਹੈ ਜਿੰਨੀਆਂ ਕਾਰਪੋਰੇਸ਼ਨਾਂ ਸਾਰਿਆਂ ਤੇ ਜਿੰਨੇ ਚੇਅਰਮੈਨ ਬਾਹਰ ਦੇ ਆ ਗਏ ਰਹਿਰਾ ਵਰਗੀ ਆਰਗੇਨਾਈਜੇਸ਼ਨ ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਸੰਸਥਾ ਬਣੀ ਹੈ 12 ਲੱਖ ਦਿੱਲੀੋਂ ਲਾਤੇ ਕਿਉਂ ਲਾਏ ਕਹਨ ਜਿਹੜੇ ਚੇਅਰਮੈਨ ਲੱਗਦੇ ਆ ਉਹਨਾਂ ਨੂੰ ਕਲੀਅਰ ਇਨਸਟਰਕਸ਼ਨ ਹੈ ਇੰਨਾ ਪੈਸਾ ਇਕੱਠਾ ਕਰਕੇ ਆਉਣਾ ਹੈ ਬੜੇ ਦੁੱਖ ਨਾਲ ਕਹਿਣਾ ਪੈਂਦਾ ਮੈਂ ਅੱਜ ਤੱਕ ਆਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐਜੀ ਮਾਰੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਐ ਉਹਨਾਂ ਨੇ ਪੰਜਾਬ ਨੂੰ ਇੱਕ ਲੁੱਟੇ ਦਾ ਜ਼ਰੀਆ ਬਣਾ ਲਿਆ ਸੋ ਮੈਂ ਕਲੀਅਰ ਕਰਨਾ ਚਾਹਣਾ ਆ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਜ਼ਮੀਨ ਐ ਬਿਗੈਰ ਕਿਸਾਨਾਂ ਤੋਂ ਅਪਰੂਵਲ ਐ ਆ ਜ਼ਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ ਕੁਝ ਮਰਜ਼ੀ ਕਰਨਾ ਪਏ ਐਜਿਟੇਸ਼ਨ ਕਰਨੀ ਪਏ ਹਰ ਹੀਲਾ ਕਰਨੇ ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਂਦ ਹੋਊਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਸ ਪਾਰਟੀ ਹੈ ਸਾਡੀ ਜਮਹੂਰੀ ਹੈ ਭਾਵੇਂ ਕਾਂਗਰਸ ਹੈ ਭਾਵੇਂ ਆਮ ਆਦਮੀ ਪਾਰਟੀ ਹੈ ਭਾਵੇਂ ਦੂਜੀਆਂ ਪਾਰਟੀਆਂ ਹੈ ਇਹਨਾਂ ਦੀ ਕੋਈ ਜਮਹੂਰੀ ਨਹੀਂ ਆਤਾ ਇੱਥੇ ਆਉਂਦੇ ਐ ਇੱਕ ਸੂਬਾ ਸਮਝ ਕੇ ਆਉਂਦੇ ਐ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ ਸਾਡੇ ਵਾਸਤੇ ਇਹ ਸਟੇਟ ਨਹੀਂ ਹੈ ਸਾਡੇ ਵਾਸਤੇ ਇਹ ਘਰ ਹੈ ਤੋਂ ਐਸ ਕਰਕੇ ਮੈਂ ਅੱਜ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਇਸ ਆ ਜਿਹੜੇ ਸਾਲ ਡੇਢ ਸਾਲ ਰਹਿ ਗਿਆ ਬਾਅਦ ਆ ਸਾਰੀਆਂ ਜਿਹੜੇ ਫੈਸਲੇ ਜਿਹੜੇ ਗਲਤ ਹੋਤੋਂ ਕਰਾਈ ਜਾਂਦੇ ਆ ਆ ਸਾਰੇ ਗਲਤ ਫੈਸਲੇ ਆ ਭੁਗਤਨੇ ਤੁਹਾਨੂੰ ਪੈਣੇ ਆ ਇਹਨਾਂ ਨੇ ਤਾਂ ਭੁਗ ਇਹਨਾਂ ਨੂੰ ਤਾਂ ਭੁਗਤਨੇ ਪੈਣੇ ਹੀ ਪੈਣੇ ਆ ਪਰ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਆ ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾਰੇ ਆ ਕਰਨੇ ਬੰਦ ਕਰ ਦਿਓ ਕੋਈ ਧੱਕਾ ਨਾ ਕਰੋ ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲਨੀਆਂ ਸਾਰੀਆਂ ਤੇ ਇਨਵੈਸਟੀਗੇਸ਼ਨ ਹੋਣਗੇ ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਿਹਾ ਜਿਸ ਤਰੀਕੇ ਨਾਲ ਲੱਗੇ ਸਕੇ ਹੀ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ ਜਿਸ ਤਰੀਕੇ ਨਾਲ ਕਰ ਰਿਹਾ ਤੋਂ ਐਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸ਼੍ਰੋਮਣੀ ਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸੇ ਦੀ ਜੋ ਐਜੂਕੇਸ਼ਨ ਕਰਨੀ ਪਏ ਜੋ ਕਿ ਜਾਨ ਕੋ ਕੋਰਟ ਜਾਣਾ ਪਏ ਕਿਤੇ ਵੀ ਕਰਨਾ ਪਏ ਅਸੀਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦਾਂਗੇ ਪੰਜਾਬ ਦੇ ਕਿਸਾਨੀ ਨਾਲ ਪੰਜਾਬ ਦੇ ਵਪਾਰੀਆਂ ਨਾਲ ਪੰਜਾਬ ਦੇ ਲੋਕਾਂ ਨਾਲ ਧੱਕਾ ਨਹੀਂ ਹੋਣ ਦਵਾਂਗੇ ਅਮੈਥੋਂ ਅੱਜ ਅੱਜ ਮੈਂ ਕਹਿਣ ਆਇਆ ਤੇ ਨਾਲੇ ਵਾਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ ਤੁਸੀਂ ਇਹ ਗਲਤ ਕੰਮ ਕਰਨਾ ਬੰਦ ਕਰ ਦਿਓ ਨਹੀਂ ਤਾਂ ਤੁਸੀਂ ਸਾਰੇ ਜੇਲ੍ਹਾਂ 'ਚ ਹੋਵੋਗੇ ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ ਹਮ ਚੇਅਰਮੈਨ ਨੂੰ ਲੈ ਕੇ ਤੁਸੀਂ ਕਹਿੰਦੇ ਚੇਅਰਮੈਨ ਦੇ ਉੱਤੇ ਕੀ ਰੀਜਨ ਵੀ ਲਾਗੇ ਆ ਸਾਰੇ ਚੇਅਰਮੈਨ ਇਹਨਾਂ ਨੇ ਆਪਣੇ ਦਿੱਲੀ ਤੋਂ ਚਿਹਤੇ ਲਾਏ ਆ ਪੋਲੂਸ਼ਨ ਪੋਲੂਸ਼ਨ ਬੋਰਡ ਲੈ ਲੋ ਰੇਰਾ ਲਾ ਲੋ ਕਿਉਂ ਲਾਏ ਆ ਸਾਰੇ ਜਿੱਥੇ ਮਨੀ ਕਲੈਕਸ਼ਨ ਸਿੱਧਾ ਟਾਰਗੇਟ ਦਿੱਤਾ ਹੈ ਹੈਵੀ ਇੰਡਸਟਰੀ ਦਾ ਲਾਤਾ ਸਾਰੇ ਟਾਰਗੇਟ ਦਿੱਤੇ ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ ਆ ਜਿਹੜੇ ਮੀਟਿੰਗ ਕੀਤੀ ਹੈ ਸਸੋਡੀਆਂ ਨੇ ਆਪਣਾ ਜੈਨ ਨੇ ਆ ਰੀਅਲ ਏਸਟੇਟ ਵਾਲੇ ਨੇ ਕੀਤੀ ਹੈ ਅਫਸਰਾਂ ਦੀ ਉਹ ਹੁੰਦਾ ਕੋਣਾ ਕਰਨ ਵਾਸਤੇ ਟੀਮ ਮਿਨਿਸਟਰ ਕਰ ਸਕਦਾ ਹੈ ਮਨਿਸਟਰ ਕਰ ਸਕਦਾ ਹੈ ਮਨਿਸਟਰ ਤਾਂ ਚੀ ਮੰਤਰੀ ਤੁੰਗਾ ਬੁਲਾਉਂਦੇ ਹੀ ਨਹੀਂ ਹੁਣ ਤੁਹਾਨੂੰ ਫੋਟੋਗ੍ਰਾਫ ਵੀ ਆ ਗਈਆਂ ਤੁਹਾਡੇ ਸਾਹਮਣੇ ਫੋਟੋਗ੍ਰਾਫ ਆ ਗਈਆਂ ਕੀ ਹੁਣ ਕਿਉਂਕਿ ਹੁਣ ਇਹਨਾਂ ਕਲੀਅਰਟੀ ਬੜੀ ਕਲੀਅਰ ਹੈ ਕਿ ਅਸੀਂ ਇੱਥੋਂ ਪੈਸਾ ਇਕੱਠਾ ਕਰਨਾ ਹੈ ਤੇ ਪੰਜਾਬ ਨੂੰ ਜਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਨੂੰ ਲੁੱਟਣ ਵਾਸਤੇ ਆਏ ਸੀ ਕੋਈ ਤਰੀਕਾ ਇਹਨਾਂ ਨੇ ਬਣਾ ਲਿਆ ਪਰ ਅਕਾਲੀ ਦਲ ਨਹੀਂ ਹੋਣ ਦਊਗਾ ਕੁਛ ਮਰਜ਼ੀ ਕੁਰਬਾਨੀ ਦੇਣੀ ਪਏ ਅਸਾਦੀ ਜੀ ਤੁਸੀਂ ਮਨੋਗੇ ਜੇ ਕਿਸਾਨ ਨੇ ਜੀ ਕਿਹੜੇ ਮੈਂ ਨਹੀਂ ਮੇਰੇ ਕੋਲੇ ਕਈ ਪਿੰਡਾਂ ਵਾਲੇ ਲੋਕ ਆਇਆ ਮੈਂ ਉਹਨਾਂ ਨੂੰ ਮਿਲ ਵੀ ਜਾਊਂਗਾ ਸ਼ਾਮ ਨੂੰ ਮੈਂ ਜਾਣਾ ਮਿਲ ਰਿਹਾ ਤੇ ਇੱਕ ਪਿੰਡ ਹੈ ਇਸੇ ਵਾਲਾ ਹਾਂ ਉਹਨਾਂ ਨੂੰ ਜਾਣ ਤੇ ਕਈ ਹੈ ਪਰ ਜਿਵੇਂ ਨੇ ਲਗਾਤਾਰ ਮੇਰੇ ਇਨ ਟੱਚ ਹੈ ਅਸੀਂ ਉਹਨਾਂ ਨੂੰ ਸ਼ੋਰ ਕੀਤਾ ਕਿ ਅਸੀਂ ਕਿਸੇ ਹਾਲਤ ਕੁੜਦੋ ਜਿਵੇਂ ਫਸ ਸਕਦਾ ਪੂਰਾ ਕਾਲੀ ਦਲ ਪੂਰੀ ਕਾਲੀ ਦਲ ਦੀ ਲੀਡਰਸ਼ਿਪ ਕੋਲੇ ਵਰਕਰ ਪੰਜਾਬ ਦੇ ਲੋਕਾਂ ਨਾਲ ਖੜੇ ਹੈ ਕਿਸੇ ਹਾਲਤ ਆ ਤੱਕਾ ਨਹੀਂ ਹੋਣ ਦੇਵਾਂਗੇ ਸੁਪਰੀਆਂ ਸਿਰਫ ਲੁਧਿਆਣੇ ਦੀ ਜ਼ਮੀਨ ਹੈ ਜੇ ਕੋਈ ਹੋਰ ਵੀ ਕੋਈ ਸੂਚਨਾ ਕੀ ਬਾਤ ਮੈਨੂੰ ਕਹ ਲੁਧਿਆਣੇ ਦੀ ოਫੀਸ਼ੀਅਲ ਕਰਤੀ ਧਿਲੰਦਰ ਤਿਆਰੀ ਹੋ ਗਈ ਅੰਮ੍ਰਿਤਸਰ ਤਿਆਰੀ ਹੋ ਗਈ ਬਠਿੰਡੇ ਤਿਆਰੀ ਹੋ ਗਈ ਪਟਿਆਲੇ ਹੋ ਗਈ ਮੁਹਾਲੀ ਤੁਸੀਂ ਹੈਰਾਨ ਰਹੋ ਕਹਿੰਦੇ ਅਸੀਂ ਡਿਵੈਲਪ ਕਰਨੀ ਹੈ 6000 ਕਿੱਲਾ ਮੁਹਾਲੀ ਪਿਆ ਠੀਕ ਹੈ ਹਲੇ ਤੱਕ ਡਿਵੈਲਪ ਨਹੀਂ ਹੋਇਆ ਪਿਛਲੀ ਕਾਂਗਰਸ ਸਰਕਾਰ ਨੇ 1400 ਕਿੱਲਾ ਅਕਵਾਇਰ ਕੀਤਾ ਸੀ ਇੱਕ ਇੱਕ ਨਹੀਂ ਲੱਗੀ ਇੱਥੇ 2500 25000 ਕਿਲਾ ਕਿਵੇਂ ਕਰੋਗੇ ਸੜਕ ਕਹਿੰਦੇ ਕੋ ਸਾਡੇ ਕੋਲੇ ਸਾਡੇ ਕੋਲੇ ਪੈਨਸ਼ਨ ਦੇਣ ਨੂੰ ਕਹਿੰਦੇ ਪੈਸਾ ਹੈ ਨਹੀਂ 1000 ਰੁਪਏ ਦੇਣ ਵਾਸਤੇ ਕਹਿੰਦਾ ਪੈਸਾ ਹੈ ਨਹੀਂ ਤੇ 25000 ਕਿਲਾ ਐਕਵਾਇਰ ਕਰਨਾ ਤੁਸੀਂ ਕਿੱਥੋਂ ਆਊਗਾ ਪੈਸਾ ਆ ਕੱਲਾ ਡਰੋਨ ਦਾ ਸਿਸਟਮ ਕੀ ਜਿਹਦਾ ਨਾਮ ਆ ਗਿਆ ਇੱਕ ਵਾਰ ਨੋਟੀਫਿਕੇਸ਼ਨ ਹੋ ਗਈ ਉਹਦੇ ਮਗਰ ਇੱਥੇ ਰਜਿਸਟਰੀਆਂ ਬੰਦ ਜਿਹਦੇ ਕੋਲੇ ਕੋਈ ਪਲਾਟ ਹੈ ਕਿਸੇ ਕੋਲ ਜ਼ਮੀਨ ਹੈ ਉਹ ਅੱਗੇ ਵੇਚ ਨਹੀਂ ਸਕੂਗਾ ਉਦੇ ਨਾਲ ਜੀਜੀ ਨੂੰ ਜੀ ਨੂੰ ਪੈਸੇ ਦਊਗਾ ਉਹਨੂੰ ਰੀਲீஸ் ਕਰੀ ਜਾਵਾਂਗੇ ਆ ਆ ਨਾ ਦੀ ਗੇਮ ਪਲਾਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ ਆਪਣੇ ਫੌਜ ਵਾਲਾ ਜਿਹੜਾ ਮਾਮਲਾ ਹੈ ਫੌਜ ਦੇ ਆਪਸ਼ਨ ਅਗਲੇ ਦਰਵਾਜ਼ੇ ਦੇ ਡੇਖਣਾ ਸੀਗਾ ਤੇ ਕਾ ਵੀ ਚਰਚਾ ਹੋਣੀ ਤੇ ਤਰ ਤਕ ਤਕਾਦ ਦੇ ਜਿੱਦ ਤੱਕ ਜਾਣ ਵੀ ਆਇਆ ਮਤਲਬ ਐਡਾ ਬਲਟਾ ਮਤਭਾਗਾਂ ਲੱਗ ਰਿਹਾ ਦੇਖੋ ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾਲ ਨੇ ਬਹੁਤ ਵੱਡਾ ਬਚਾ ਪੰਜਾਬ ਦਾ ਕੀਤਾ ਹੈ ਤੁਸੀਂ ਜੇ ਆ ਲੜਾਈ ਨੂੰ ਦੇਖੋ ਜੇ 100 ਡਰੋਨ ਬਾਹਰੋਂ ਆਏ ਐ एग्जांपल ਦੇ ਰਿਹਾ ਹਾਂ 60% ਹਮਲਾ ਕੱਲਾ ਪੰਜਾਬ ਸੀ ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਛੇੜਕ ਸੀ ਤੇ ਆਪਾਂ ਨੂੰ ਮੈਂ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਂ ਵਾਜ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਜਿਸ ਸਿਸਟਮ ਨਾਲ ਉਹਨਾਂ ਨੇ ਇੱਕੀ ਹਮਲੇ ਕੀਤੇ ਐ ਆ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ S400 ਤੇ ਦੂਜੀਆਂ ਡਿਫੈਂਸ ਸਿਸਟਮ ਹੈ ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੰਨਾ ਵੱਡਾ ਨੁਕਸਾਨ ਹੋਣਾ ਸੀ ਜੇ ਹਰ ਰੋਜ਼ 3-300 ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ ਸਾਰਿਆਂ ਨੂੰ ਬਚਾਇਆ ਤੇ ਇੱਕ ਫਾਇਦਾ ਇਹ ਵੀ ਜਦੋਂ ਅੱਜ ਮਤਲਬ ਆਪਣੇ ਕਹਾਤਾ ਦੇ ਜਿੱਥੇ ਆਪਾਂ ਮਤਲਬ ਅੱਜ ਨੇ ਕਿਹਾ ਵੀ ਬੀਟੀਸੀ ਵਾਲੀ ਕਮੈਂਟ ਕਰਦੇ ਆਂ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਪਰ ਮੈਂ ਇਹ ਗੱਲ ਮੈਂ ਕਿਉਂਕਿ ਮੈਂ ਆਪ ਬਾਹਰ ਹਾਂ ਪ੍ਰਧਾਨ ਜੀ ਐਚਪੀਸੀ ਉਹ ਐਚਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ ਪਰ ਮੈਂ ਇਹ ਨਾ ਕਹਿਣਾ ਚਾਹਣਾ ਗਵਰਨਮੈਂਟ ਆਫ ਇੰਡੀਅਨ ਆਰਮੀ ਨੂੰ ਮੈਂ ਵਧਾਈ ਦੇਣਾ ਚਾਹਣਾ ਇੰਡੀਅਨ ਆਰਮੀ ਨੇ ਪੰਜਾਬ ਨੂੰ ਨੀ ਕੱਲੇ ਦੇਸ਼ ਨੂੰ ਤਾਂ ਬਚਾਇਆ ਬਜਾ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ ਸਿਧਾਂਤ ਚਾਹਣਾ ਉਹਨਾਂ ਦਾ 1.5 ਸਾਲ ਦਾ ਸਮਾਂ ਰਹਿ ਗਿਆ ਕਿਸੇ ਹਮਕਿਆਲੀ ਪਾਰਟੀ ਨਾਲ ਕਾਲੀਦਨ ਦਾ ਕੋਚਾਣਾ ਜਰੂਰ ਸਾਡਾ ਜਿਹੜੇ ਜਿਹੜੇ ਕਾਲੀ ਦਲ ਦੀ ਪਾਲਿਸੀ ਨਾਲ ਜਿਹੜੇ ਪੰਜਾਬ ਨਾਲ ਪੰਜਾਬ ਦੇ ਹਿੱਤਾਂ ਵਾਸਤੇ ਕੱਢਣਗੇ ਦੇਖੋ ਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ ਕੱਲੀ ਪਾਰਟੀ ਇੱਕ ਪਾਸੇ ਨੈਸ਼ਨਲ ਪਾਰਟੀਆਂ ਇੱਕ ਪਾਸੇ ਪੰਜਾਬ ਦੀ ਹੈ ਨੈਸ਼ਨਲ ਪਾਰਟੀਆਂ ਦਾ ਬਤੀਰਾ ਤੁਸੀਂ ਦੇਖ ਲਿਆ 5 ਸਾਲ ਪਹਿਲੇ ਕੈਪਟਨ ਅਮਰਿੰਦ ਕਾਂਗਰਸ ਦੀ ਪਾਰਟੀ ਸੀ ਇੱਕ ਕੈਟਰੀ ਲੱਗੀ ਆ 5 ਸਾਲ ਤੁਸੀਂ ਤੇ ਝਾੜੂ ਵਾਲੇ ਆਏ ਆ ਲੁੱਟਣ ਆਏ ਆ ਤੁਸੀਂ ਲੁਧਿਆਣਾ ਦੇਖ ਲਓ ਸਾਰਾ ਕੁਝ ਹੀ ਲੁਧਿਆਣੇ ਚ ਨਹੀਂ ਪੂਰੇ ਪੰਜਾਬ ਚ ਜੋਬ ਬਣਿਆ ਡਵੈਲਪਮੈਂਟ ਹੋਈ ਹੈ ਤਰੱਕੀ ਹੋਈ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਦੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ ਕਿਉਂਕਿ ਅਸੀਂ ਜਮਵਾਰ ਸਾਡਾ ਘਰ ਹੈ ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆਂ ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ ਆਹ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ ਇੱਥੇ ਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਮੈਂ ਤੁਹਾਨੂੰ ਕਿਹਾ ਕਿ ਹਲੇ 选举 ਅਸੀਂ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਹਾਂ 选举 ਦੇ ਸਮੇਂ ਹਲੇ ਟਾਈਮ ਹੈ ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨੀਆਂ ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨੀਆਂ ਸੁਖਵੀਰ ਜੀ ਪੰਜਾਬ ਦੀ ਬੋਰਡ ਦੀ ਚੇਤ ਪ੍ਰਧਾਨ ਬਣ ਗਏ ਹੋ ਬਾਕੀ ਬੋਰਡ ਤੇ ਡਿਸਟ੍ਰਿਕਟ ਬੋਰਡ ਜਿਹੜੀਆਂ ਨੇ ਜਿਹਦਾ ਜ਼ਿੰਮੇਵਾਰ ਨੇ ਉਹ ਅਸੋਤਾ ਉਹ ਬਹੁਤ ਹੀ ਜਲਦੀ ਅਹ ਉਹ ਇਲੈਕਸ਼ਨ ਜਿਹੜਾ ਹੈਗਾ ਤੁਸੀਂ ਪੰਜੀਂ ਦਾ ਲੜ ਰਹੇ ਹੋ ਉਹਦੀ ਅਗਲੀ ਕੀ ਰਣਨੀਤੀ ਹੋਊਗੀ ਕੌਣ ਕੌਣ ਇੱਥੇ ਕੈਂਪੇਨ ਕਰ ਸਕਗੇ ਕਿਵੇਂ ਕਿਵੇਂ ਹੋ ਰਹਿਣਾ ਥੋੜਾ ਉਹਦਾ ਤਾਂ ਪਹਿਲੀ ਮੈਂ ਇਹਨਾਂ ਕਹਿਣਾ ਚਾਹਣਾ ਹੈ ਸਾਡੀ ਬੋਡੀ ਜਲਦੀ ਬਣ ਜਾਣੀ ਹੈ ਤੇ ਜਿਹੜਾ ਸਾਡੇ ਕੈਂਪੇਨ ਦਾ ਸਟਾਈਲ ਹੋਊਗਾ ਉਹ ਅਸੀਂ ਤੁਹਾਨੂੰ ਜਰੂਰ ਦੱਸਾਂਗੇ ਆਪਣੇ ਪ੍ਰਧਾਨ ਜੀ ਮੇਰਾ ਲਾਸਟ ਸਵਾਲ ਜੀ ਕੌਣ ਕੌਣ ਪ੍ਰਧਾਨ ਜੀ ਸਾਰੀ ਪਾਰਟੀ ਇੱਥੇ ਲੜ ਰਹੀ ਸਾਰੀ ਪਾਰਟੀ ਹਾਂ ਲਖਮੀ ਸ਼ਰਮਦਾ ਜੀ ਮਤਲਬ ਇੰਨੇ ਬੰਦੇ ਮਰ ਗਏ ਜੀ ਤੁਹਾਡਾ ਵੀ ਉਹਦੇ ਤਾਂ ਗਾਇਬ ਨਹੀਂ ਗਏ ਤੇ ਤੁਹਾਡਾ ਮਤਲਬ ਕਿੱਥਾਂ ਹੈ ਤੁਸੀਂ ਹੁਣ ਸੁਣ ਮੈਂ ਮੈਂ ਪਰਸਨਲ ਮਜਬੂਰੀ ਮੇਰੇ ਪਰਸਨਲ ਮਜਬੂਰੀ ਕਰਕੇ ਮੈਂ ਦੇਸ਼ ਤੋਂ ਬਾਹਰ ਸੀ ਮੈਂ ਪਰਸੋਂ ਹੀ ਆਇਆ ਤੇ ਔਨਸਾਰ ਮੈਂ ਸਿੱਧਾ ਇੱਥੇ ਤੁਹਾਡੇ ਕੋਲੇ ਆਇਆ ਦੇਖੋ ਮੈਂ ਉਹੀ ਕਹਿ ਰਿਹਾ ਮਜੀਠਾ ਸਾਹਿਬ ਮਜੀਠਾ ਸਾਹਿਬ ਗਏ ਸਾਡੀ ਪਾਰਟੀ ਚੀ ਲੀ ਗਈ ਪਰ ਮੈਂ ਜਿਹੜਾ ਕਹਿਣਾ ਚਾਹਣਾ ਹੈ ਗੱਲ ਉੱਥੇ ਹੀ ਆਉਂਦੀ ਹੈ ਪੰਜਾਬ ਦਾ ਦਰਦ ਕਿਹਦੇ ਕੋਲੇ ਹੈ ਦਰਦ ਕੱਲੀ ਅਕਾਲੀ ਦਲ ਜਾਂਦਾ ਹੈ ਦੂਜੇ ਕੋਈ ਨਹੀਂ ਜਾਂਦਾ ਸਾਰੇ ਡਰਾਮੇ ਥੈਂਕ ਯੂ ਥੈਂਕ ਯੂ